ਆਹ ਕਿੱਦਾਂ ਸੂਟ ਵਾ? ਦੀਦੀ ਦਾ ਹੋਣਾ ਵਾ। ਕਿੰਨਾ ਸੋਹਣਾ। ਦੱਸ, ਮੈਨੂੰ ਕਹਿੰਦਾ ਰਾਤ ਨਹੀਂ ਰਹਿਣਾ। ਅੱਜ ਤਾਂ ਰਾਤ ਰਹਿਣਗੇ। ਚੱਲ ਗੱਲਾਂ ਬਾਤਾਂ ਕਰਾਂਗੇ ਘੜੀ।
ਭਾਬੀ ਜੀ।
ਲੈ ਆ ਗਏ ਹੋ?
ਹਾਂਜੀ ਹਾਂਜੀ, ਕੀ ਕਰਨ ਡਏ ਜੇ?
ਟੱਕਰੀ ਘਰੇ ਸੀ?
ਆਹੋ, ਘਰੇ ਹੀ।
ਮੇਰੀ ਗੱਲ ਸੁਣ। ਕਿੰਨਾ ਝੂਠ ਬੋਲਦੇ ਆ ਵੀ ਰਾਤ ਨਹੀਂ ਰਹਿਣਾ। ਆਵੇ ਸੂਟ ਲਿਆਂਦਾ ਨਾਲ।
ਓਏ ਇਹ ਸੂਟ ਮੈਂ ਆਪਣੇ ਲਈ ਨਹੀਂ ਲਿਆਈ, ਇਹ ਸੂਟ ਮੈਂ ਤੁਹਾਡੇ ਲਈ ਲਿਆਈ ਆ।
ਮੇਰੇ ਲਈ?
ਆਹੋ, ਇਹ ਨਾ ਸੇਮ ਸੇਮ ਕਢਾਈ ਹੋ ਗਈ ਆ, ਇੱਥੇ ਵੀ ਤੇ ਇੱਥੇ, ਕਲਰ ਦਾ ਹੀ ਫਰਕ ਵਾ। ਤੇ ਮੈਂ ਆਪਣੀ ਸੱਸ ਨੂੰ ਕਿਹਾ ਵੀ ਮੈਨੂੰ ਆਉਂਦਾ ਨਹੀਂ ਆ। ਮੈਂ ਕਿਹਾ ਚੱਲ ਤੁਸੀਂ ਪਾ ਲਓਗੇ, ਕੁਛ ਨਹੀਂ ਹੁੰਦਾ ਸਾਨੂੰ, ਨਨਾਣ ਭਰਜਾਈ ਨੂੰ ਇੱਕ ਦੂਜੀ ਦੇ ਆ ਹੀ ਜਾਂਦੇ ਆ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ।
ਹਾਂ।
ਸੋਹਣਾ ਵਾ ਸੂਟ ਤੇ, ਬੜਾ ਹੀ ਸੋਹਣਾ। ਮੈਂ ਸੋਚਿਆ ਖਰੇ ਤੁਸੀਂ ਰਾਤ ਰਹਿਣਾ, ਨਾਲ ਲਿਆਂਦਾ।
ਉਹ ਨਹੀਂ ਨਹੀਂ, ਝੂਠ ਬੋਲਦੀ ਅੱਗੇ ਗਈ ਤੁਹਾਨੂੰ। ਆ ਜਾਓ ਉੱਥੇ ਮੰਮੀ ਆਹੋ, ਆ ਜਾਓ ਉੱਥੇ ਮੰਮੀ ਲਾਗੇ ਬਹਿ ਕੇ ਗੱਲਾਂ ਕਰਦੇ ਆ।
ਰੰਗ ਵੀ ਬੜਾ ਸੋਹਣਾ ਵਾ। ਚਲੋ, ਅੱਗੇ ਵੀ ਜਿਹੜਾ ਤੁਸੀਂ ਮੈਨੂੰ ਦਿੱਤਾ ਸੀ, ਉਹ ਵੀ ਬੜਾ ਹੰਡਿਆ।
ਹਾਂ ਹਾਂ, ਅੱਛਾ, ਮੁੜ ਕੇ ਮੈਂ ਚੱਲ ਜਾਣਾ ਜੇ।
ਚਲੋ ਚਲੋ।
ਆਹੋ, ਆ ਜਾਓ, ਮੰਮੀ ਲਾਗੇ ਬਹਿਨੇ।
ਬੈਠੇ ਆ।
ਉਹ ਭਾਬੀ ਜੀ, ਮੈਂ ਤੇ ਕਹਿ ਹੀ ਆ, ਅਗਲੀ ਡਰਦੀ ਆ, ਸਿੱਧਾ ਸਿੱਧਾ ਮੂੰਹ ਤੇ ਕਹਿ ਤਾ ਵੀ ਮੈਂ ਸਾਰੀ ਉਮਰ ਦਾ ਠੇਕਾ ਨਹੀਂ ਲਿਆ, ਬਥੇਰਾ ਕੀਤਾ ਵਾ। ਸਾਂਝੇ ਘਰ ਚ ਆਂਦੀ ਬਥੇਰੇ ਪੈਸੇ ਲੱਗਦੇ ਰਹੇ ਆ, ਸਾਰਾ ਕੁਝ ਇਹਨੇ ਹੀ ਸਵਾਰਿਆ ਵਾ।
ਗੋਪੀ ਨਹੀਂ ਘਰ?
ਹੈ ਤੇ ਘਰੇ ਹੀ, ਤੇ ਪਰ ਗੋਪੀ ਨੂੰ ਬੋਲਣ ਦਿੰਦੀ ਅਗਲੀ? ਮੈਂ ਤੇ ਆਖਿਆ ਸੀ, ਮੈਂ ਕਿਹਾ ਚੱਲ ਰਲ ਮਿਲ ਕੇ ਤੇ ਹੋਰ ਨੀ ਕੁਛ ਮੁੰਡਾ ਹੀ ਪੜ੍ਹਾ ਲਈਏ, ਜੇ ਗੌਰਵ ਦੀ ਜ਼ਿੰਦਗੀ ਬਣ ਜੂ ਪੜ੍ਹਿਆ ਤੇ ਹੋਰ ਕੀ ਚਾਹੀਦਾ ਵਾ।
ਗੌਰਵ ਦਾ ਖਰਚਾ ਗੋਪੀ ਤੇ ਭਾਵੇਂ ਦੇ ਹੀ ਦਿੰਦਾ, ਪਰ ਸੋਨੀ ਨੇ ਨਹੀਂ ਦੇਣ ਦੇਣਾ। ਮੈਨੂੰ ਪਤਾ ਨਾ ਉਹਦੇ ਸੁਭਾਅ ਦਾ, ਮੈਂ ਤਾਂ ਹੀ ਤੈਨੂੰ ਕਹਿੰਨੀ ਸੀ ਵੀ ਨਾ ਜਾ, ਕੋਈ ਫਾਇਦਾ ਨਹੀਂ ਜਾਣ ਦਾ।
ਆਂਦੀ ਮੈਂ ਤੇ ਵੇਖ ਲਿਆ ਸੀ ਆਉਂਦਿਆਂ ਨੂੰ ਧਿਆਨ ਨਾਲ, ਤੇ ਮੈਂ ਤੇ ਆਈ ਨਾ ਵੀ ਕੀ ਪਤਾ ਸਾਡੇ ਘਰ ਆਉਣਾ ਕਿ ਨਹੀਂ ਆਉਣਾ। ਤੁਹਾਨੂੰ ਉਹਨਾਂ ਦਾ ਦਰਦਾਂ ਦੀ ਤੁਹਾਨੂੰ ਜ਼ਿਆਦਾ ਵਾ।
ਆਉਣਾ ਕਿਉਂ ਨਹੀਂ?
ਮੈਂ ਕਿਹਾ ਵੀ ਮੈਨੂੰ ਆਂਦੇ ਆਂਦੇ ਇੱਕ ਪੋਟਾ ਉਹ ਪੀੜ, ਮੈਂ ਕਿਹਾ ਕੋਈ ਨਹੀਂ, ਮੈਨੂੰ ਦੋਵੇਂ ਭਰਾ ਇੱਕੋ ਜਿਹੇ ਆ। ਮੈਂ ਤੇ ਉਦਾਂ ਗੋਪੀ ਨੂੰ ਆਖਿਆ ਵਾ, ਮੈਂ ਕਿਹਾ ਚੱਲ ਵੇ ਸਾਨੂੰ ਪਿਓ ਬਣ ਕੇ ਉਹਨੇ ਪਾਲਿਆ, ਕਦੀ ਸਾਨੂੰ ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਦਿੱਤੀ, ਕਿਉਂ ਮੰਮੀ, ਹਨਾ? ਤੇ ਹੁਣ ਸਾਡਾ ਇੰਨਾ ਫਰਜ਼ ਬਣਦਾ, ਦੋਵੇਂ ਭੈਣ ਭਰਾ ਜੇ ਅਸੀਂ ਸੌਖੇ ਆ ਨਾ, ਤੇ ਵੀਰ ਦਾ ਸਾਥ ਦਈਏ।
ਜਿੱਦਾਂ ਇਹ ਕਰਨ ਡਏ ਆ, ਜੇ ਅਸੀਂ ਇਹਨਾਂ ਵਰਗੇ ਹੁੰਦੇ ਨਾ, ਤੇ ਸਾਂਝੇ ਘਰ 'ਚ ਸਾਰਾ ਕੁਝ ਮੇਰੇ ਹੱਥਾਂ 'ਚ ਹੀ, ਜੋ ਮਰਜ਼ੀ ਆਪਣਾ ਬਣਾ ਸਕਦੇ ਆ। ਪਰ ਅਸੀਂ ਤੇ ਤੁਹਾਡੀਆਂ ਪੜ੍ਹਾਈਆਂ ਲਿਖਾਈਆਂ ਤੇ ਤੁਹਾਡੇ ਵਿਆਹਾਂ ਦੀ ਸੋਚਦੇ ਰਹੇ ਵੀ ਆਹ ਜ਼ਿੰਮੇਵਾਰੀਆਂ ਸਾਡੇ ਸਿਰ ਤੇ ਆ। ਸਾਨੂੰ ਕੀ ਪਤਾ ਸੀ ਜ਼ਿੰਮੇਵਾਰੀਆਂ ਨਿਭਾਉਂਦਿਆਂ ਨਿਭਾਉਂਦਿਆਂ ਨੇ ਅਸੀਂ ਇੰਨੇ ਕੁ ਹੱਥਲ ਹੋ ਜਾਣਾ ਵਾ ਵੀ ਆਪਣਾ ਘਰ ਹੁਣ ਵੀ ਇੱਕ ਹਿਸਾਬ ਦੇ ਹੁਣ ਆਹ ਬੈਠੇ ਆ ਪਲਸਤਰ ਕਰਾਉਣ ਕੋਲੋਂ, ਸਾਡੇ ਹੱਥ ਪੱਲੇ ਕੁਛ ਹੋਵੇ ਤੇ ਅਸੀਂ ਵੀ ਸਵਾਰੀਏ ਇਹਨੂੰ।
ਵੇਖੋ ਭਾਬੀ ਜੀ।
ਅੱਜ ਕੱਲ੍ਹ ਭਲਵਾਨਸੀ ਦਾ ਮੁੱਲ ਹੀ ਨੀ ਗਾ।
ਹੈ ਨਹੀਂ ਆ।
ਭਲਵਾਨਸੀ ਦਾ ਨਹੀਂ ਮੁੱਲ, ਅੱਜ ਕੱਲ੍ਹ ਤੇਜ਼ ਬੰਦੇ ਦਾ ਮੁੱਲ ਵਾ।
ਜੇ ਮੈਂ ਕਹਿ ਤਾ ਵੀ ਭਾਬੀ ਭੋਲੀ ਸੀ, ਉਹਨੇ ਕੋ ਆਖਣਾ, ਆਂਦੀ ਆਹੋ ਉਹ ਤੈਨੂੰ ਭੋਲੀ ਦਿਖਣੀ ਆ, ਆਂਦੀ ਸਭ ਨਾਲੋਂ ਜ਼ਿਆਦਾ ਚਲਾਕ ਹੀ ਉਹ ਵਾ।
ਮੈਂ ਤਾਂ ਹੀ ਜਦੋਂ ਅੱਡੋ ਅੱਡ ਹੋਏ ਉਦੋਂ ਇਹ ਗੱਲ ਨੂੰ ਬੜਾ ਚੁੱਕਿਆ ਸੀ ਵੀ ਕੋਠੀ ਨੂੰ ਪਲਸਤਰ ਕਰਾ ਲਓ ਇਹਨੂੰ ਵੀ, ਜਿੰਨਾ ਖਰਚਾ ਆਊਗਾ ਬਾਅਦ ਚ ਸਾਂਝੇ ਖਾਤੇ ਪੈ ਜਾਊਗਾ।
ਪੈ ਜਾਊਗਾ।
ਪਰ ਉਦੋਂ ਸਾਰੇ ਕਹੀ ਜਾਂਦੇ, ਮੰਮੀ ਵੀ ਕਹੀ ਜਾਂਦੇ ਸੀ ਕੋਈ ਗੱਲ ਨਹੀਂ ਹੋ ਜੂਗੀ, ਉਹ ਕਿਹੜਾ ਭੱਜਾ ਵਾ।
ਆਹੋ।
ਬਾਅਦ ਵਿੱਚ ਕੀ ਗਰੰਟੀ ਮੁੱਕਰ ਗਏ ਬੰਦੇ ਦਾ।
ਭੱਜ ਗਿਆ ਹੁਣ।
ਹੁਣ ਲੜੀਏ ਤੇ ਉਹਨਾਂ ਨਾਲ ਰੋਜ਼ ਜਾ ਕੇ ਲੜਾਈ ਕਰੀਏ।
ਨਾ, ਅਗਲੀ ਦੇ ਵਾਰ ਨੂੰ ਤਲਵਾਰਾਂ ਮਾਰਦੀ ਆ, ਬੋਲਣ ਦਾ ਮੌਕਾ ਹੀ ਨਹੀਂ ਦਿੰਦੀ। ਤੇ ਮੈਂ ਦੱਸ ਕੀ ਕਰਾਂ, ਮੈਂ ਤੇ ਹੁਣ ਸਾਂਝੀ ਆ, ਮੈਨੂੰ ਓਨਾ ਦੁੱਖ ਉਹਦਾ ਓਨਾ ਇਹਦਾ, ਤੇ ਪਰ ਇਹਦਾ ਜ਼ਿਆਦਾ ਮਾਰਨ ਡਿਆ ਵਾ। ਜਿੱਦਾਂ ਹੁਣ ਕਹਿਣ ਡਿਆ ਮੈਂ ਹਟਾ ਦਾਂ, ਤੇ ਪਰ ਮੇਰੀ ਗੱਲ ਸੁਣੋ, ਮੈਂ ਜਾਵਾਂ, ਟਾਈਮ ਵੀ ਬੜਾ ਹੋ ਗਿਆ ਵਾ। ਤੇ ਹੁਣ ਤੁਸੀਂ ਏਦਾਂ ਕਰੋ, ਗੌਰਵ ਨੂੰ ਹਟਾਇਓ ਨਾ ਸਰਕਾਰੀ ਸਕੂਲੋਂ ਅਜੇ, ਉਥੋਂ ਦੂਜਿਓਂ।
ਦਵਿੰਦਰ, ਹਟਾਉਣਾ ਪੈਣਾ ਵਾ।
ਸਰਕਾਰੀ ਸਕੂਲ ਨਾ ਪਾ ਦਿਓ ਕਿਤੇ।
ਪਤਾ
ਉਹ ਮੈਨੂੰ ਕਿਉਂ? ਮੈਂ ਜਦੋਂ ਵੇਖੋ ਭਾਬੀ ਫਿਰ ਉਹ ਗੱਲਾਂ ਕਰਦੇ ਜੇ ਤੁਸੀਂ, ਫਿਰ ਮੈਨੂੰ ਮਤਈ ਸਮਝਦੇ ਜੇ। ਮੈਂ ਜਾ ਕੇ ਜੋਬਨ ਨਾਲ ਸਲਾਹ ਕਰਦੀ ਆ, ਮੰਮੀ ਹੁਣਾਂ ਨਾਲ ਕਰਦੀ, ਭਲਾ ਕੀ ਆਂਦੇ ਆ। ਕਰਨੀ ਮੈਂ ਜੋਬਨ ਨਾਲ ਹੀ ਆ, ਮੰਮੀ ਨਾਲ ਨਹੀਂ ਕਰਨੀ।
ਵੇ ਮੇਰੀ ਗੱਲ ਸੁਣ, ਤੇਰਾ ਵਾ ਗੌਰਵ ਭਤੀਆ, ਤੈਨੂੰ ਸਾਡਾ ਮੋਹ ਮਾਰਦਾ, ਤੂੰ ਤਾਂ ਆਨੀ ਆ ਵੀ ਮੈਂ ਉਹਦਾ ਖਰਚਾ ਚੁੱਕ ਲਾਂ। ਪਰ ਅਗਲੇ ਕੀ ਸੋਚਣਗੇ, ਅਸੀਂ ਚੰਗੇ ਲੈਨੇ ਕੁੜੀ ਕੋ ਆਪਣੇ ਮੁੰਡੇ ਦਾ ਖਰਚਾ ਲੈਂਦੇ, ਤੈਨੂੰ ਅਸੀਂ ਦੇਣੇ ਆ ਕਿ ਤੇਰੇ ਕੋ ਲੈਣੇ? ਨਾਲੇ ਇਹ ਇੱਕ ਵਾਰੀ ਦੋ ਵਾਰੀ ਦਾ ਕੰਮ ਨਹੀਂ ਆ, ਅਜੇ 10 ਸਾਲ ਪਏ ਆ ਗੌਰਵ ਦੀ ਪੜ੍ਹਾਈ ਵਿੱਚ।
ਤੇ ਕੁਛ ਨਹੀਂ ਹੋ ਚੱਲਿਆ, ਤੁਸੀਂ ਐਵੇਂ ਨਾ ਦਿਲ ਛੱਡੀ ਜਾਓ ਤੇ ਮੁੰਡਾ ਅਜੇ ਹਟਾਇਓ ਨਾ ਸਕੂਲੋਂ। ਮੈਂ ਜਾ ਕੇ ਸਲਾਹ ਕਰਕੇ ਤੇ ਫੋਨ ਕਰੂੰਗੀ। ਮੰਮੀ ਸਮਝਾਓ ਭਾਬੀ ਨੂੰ, ਮੁੰਡਾ ਪੜ੍ਹ ਲਿਖ ਜਾਊਗਾ ਤੇ ਕੋਈ ਵਧੀਆ ਨੌਕਰੀ ਮਿਲ ਜੂਗੀ। ਅੱਜ ਕੱਲ ਪੜ੍ਹਿਆ ਲਿਖਿਆ ਨੂੰ ਹੀ ਪੁੱਛਦਾ ਵਾ, ਅਨਪੜ੍ਹ ਨੂੰ ਕੋਈ ਨਹੀਂ ਪੁੱਛਦਾ।
ਉਹ ਠੀਕ ਹੀ ਕਹਿੰਦੀ ਆ, ਜਦੋਂ ਤੂੰ ਸਹੁਰਿਆਂ ਤੋਂ ਲਿਆਵੇਂਗੀ ਪੈਸੇ, ਤੇਰੀ ਸੱਸ ਨਾ ਵੇਖੂ, ਪ੍ਰਾਹੁਣਾ ਕੀ ਸੋਚੂਗਾ?
ਅਜੇ ਕੀ ਪਤਾ ਮੈਂ ਕੀ ਜਾ ਕੇ ਸਲਾਹ ਕਰਨੀ, ਮੈਂ ਤੁਹਾਨੂੰ ਫੋਨ ਤੇ ਦੱਸ ਦੂੰਗੀ। ਪਰ ਮੁੰਡਾ ਅਜੇ ਸਕੂਲੋਂ ਹਟਾਇਆ ਨਾ, ਉਹਨੂੰ ਜਿੱਦਾਂ ਜਾਂਦਾ ਜਾਣ ਦੋ, ਕੋਈ ਗੱਲ ਨਹੀਂ। ਜੇ ਬਹੁਤੀ ਪੈਸਿਆਂ ਦੀ ਗੱਲ ਆ ਨਾ, ਥੋੜੇ ਮੈਂ ਦੇ ਦਿੰਨੀ ਆ, ਬੱਸ ਦਾ ਕਿਰਾਇਆ ਕਰੂਇਆ ਦਓ, ਜ਼ਿਆਦਾ ਕਿਰਾਇਆ ਤੇ ਫੀਸਾਂ ਦਾ ਹੁੰਦਾ ਵਾ।
ਉਹ ਨਹੀਂ ਨਹੀਂ, ਚੱਲ ਕਿਰਾਏ ਫੀਸੇ ਹੁਣ ਜਮ੍ਹਾਂ ਹੋਏ ਆ, ਅਸੀਂ ਤਾਂ ਕਹਿੰਦੇ ਆ ਕਿ ਜਦੋਂ ਮੈਂ ਬੱਸੇ ਚੜਾਉਣ ਜਾਂਦੀ ਆ ਨਾ, ਅਗਲਾ ਰੋਜ਼ ਮੂੰਹ ਕੱਢ ਕੇ ਸੁਣਾ ਦਿੰਦਾ ਵਾ, ਤੇ ਉਹ ਵੀ ਗਾੜੀ ਤਨਖਾਹਾਂ ਤੇ ਲੱਗੇ, ਉਹਨਾਂ ਦੀ ਮਜਬੂਰੀ, ਉਹਨਾਂ ਮੰਗਣੀ ਆ।
ਕੋਈ ਨਹੀਂ, ਮੈਂ ਪੈਸੇ ਦੇ ਜਾਨੀ ਆ ਤੇ ਤੁਸੀਂ ਮੁੰਡੇ ਦਾ ਕਿਰਾਇਆ ਬੱਸ ਦਾ ਤੇ ਸਕੂਲ ਦੀ ਫੀਸ ਤਾਰ ਦੋ।
ਤੂੰ ਸਮਝਦੀ ਨੀ ਗੱਲ, ਧੀਆਂ ਕੋ ਪੈਸੇ ਨਹੀਂ ਲਈਦੇ।
ਉਹ ਮੈਂ ਮੰਨਦੀ ਨਹੀਂ ਲਈਦੇ, ਮੇਰਾ ਭਤੀਆ ਪੜ੍ਹ ਲਿਖ ਜਾਊ, ਕੋਈ ਵਧੀਆ ਨੌਕਰੀ ਕਰ ਲੂਗਾ ਨਾ ਤੇ ਕਰ ਲਿਓ ਮੇਰੀਆਂ ਰੀਝਾਂ ਪੂਰੀਆਂ, ਠੀਕ ਆ? ਤੇ ਪਰ ਆਹ ਨਹੀਂ ਗੱਲ ਮੈਂ ਹੋਣ ਦੇਣੀ। ਭਾਬੀ ਜੀ ਸਮਝਾਓ ਮੰਮੀ ਨੂੰ, ਕੀ ਕਰਦੇ ਤੁਸੀਂ ਵੀ ਉਹ ਗੱਲ ਫਿਰ। ਚਲੋ ਮੰਮੀ, ਫਿਰ ਮੈਂ ਚੱਲਦੀ ਆ, ਮੰਮੀ ਲੇਟ ਹੋ ਜਾਣਾ ਵਾ।
ਕੋਈ ਗੱਲ ਨਹੀਂ, ਵੀਰ ਜੀ ਤੇਰੇ ਇੱਥੇ ਬਾਹਰ ਹੀ ਹੋਣੇ ਆ।
ਅੱਛਾ।
ਕਰ ਆਉਂਦੇ ਅੱਡੇ ਤੱਕ, ਨਾਲੇ ਮੈਂ ਚਾਹ ਬਣਾਵਾਂ, ਪੀ ਕੇ ਚੱਲ ਜੀ।
ਉਹ ਨਹੀਂ ਨਹੀਂ, ਚਾਹ ਤੇ ਤੁਸੀਂ ਰਹਿਣ ਨਹੀਂ ਦਿੰਦੇ, ਮੈਂ ਤਿਆਰੀ ਕਰਾਂ ਆਪਣੀ, ਜਾਵਾਂ।
ਕੋਈ ਗੱਲ ਨਹੀਂ, ਝੱਟ ਬਣ ਜਾਣੀ ਆ। ਨਾਲੇ ਗੌਰਵ ਵੀ ਇੱਥੇ ਖੇਡਦਾ ਹੋਣਾ ਬਾਹਰ, ਉਹਨੂੰ ਵੀ ਲਿਆਉਣੀ।
ਵੀਰ ਵੇਖਾਂ ਕਿੱਥੇ ਆ।
ਮਾਤਾ, ਕੀ ਕਰੀ ਜਾਂਦੀ ਆ ਜੀ?
ਕੁਛ ਨੀ, ਬੈਠੀ ਆ। ਪ੍ਰੀਤ ਚਾਹ ਬਣਾਉਣ ਡਈ ਆ।
ਚਾਹ ਬਣਾਉਣ ਡਈ ਆ?
ਚਾਹ ਬਣਾਉਣ ਡਈ ਆ।
ਥੋੜਾ ਲੌਂਗ ਇਲਾਚੀ ਪਾ ਲਈ ਵਿੱਚ।
ਲੌਂਗ ਇਲਾਚੀ ਪਾ ਲੈਣੀ। ਮੇਰੀ ਗੱਲ ਸੁਣੋ। ਦਵਿੰਦਰ ਕਹਿਣ ਡਈ ਆ ਵੀ ਗੌਰਵ ਨੂੰ ਸਕੂਲੋਂ ਨਾ ਹਟਾਇਓ, ਮੈਂ ਖਰਚਾ ਦੇਈ ਜਾਊਂ ਉਹਦਾ।
ਦਵਿੰਦਰ ਖਰਚਾ ਦਊਗੀ ਨਾ? ਤੂੰ ਆਪਣੇ ਮੱਤ ਤੇ ਹੱਥ ਮਾਰ ਵੀ ਉਹਦਾ ਖਰਚਾ ਲੈਂਦੇ ਅਸੀਂ ਚੰਗੇ ਲੱਗਾਂਗੇ ਧੀ ਧਿਆਣੀ ਕੋ?
ਮੈਂ ਤੇ ਪਹਿਲਾਂ ਹੀ ਕਿਹਾ ਵਾ ਇਹ ਗੱਲ, ਚੰਗੇ ਨਹੀਂ ਲੱਗੀਦਾ।
ਨਾਲੇ ਕਿਹੜਾ ਵੀ ਇੱਕ ਵਾਰ ਦਿੱਤਿਆਂ ਫੀਸ ਤੇ ਹੋ ਜਾਣਾ ਵਾ, ਹਜੇ ਤੇ 5-7 ਸਾਲ ਲੱਗਣੇ ਉਹਨੂੰ ਪੜ੍ਹਾਈ 'ਚ। ਇੰਨਾ ਤਾਂ ਪਤਾ ਲੱਗਣੋਂ ਰਹਿੰਦਾ, ਉਹਦੇ ਸਹੁਰੇ ਨੂੰ ਪਤਾ ਲੱਗੂ ਤਾਂ ਕੀ ਕਹਿਣਗੇ?
ਮੈਂ ਤੇ ਇਹ ਗੱਲ ਪਹਿਲਾਂ ਹੀ ਕਹੀ ਆ, ਪਰ ਉਹ ਜਿਹਦੀ ਕਰੀ ਜਾਣ ਡਈ, ਤੁਸੀਂ ਆਪ ਗੱਲ ਕਰ ਲਓ।
ਨਹੀਂ ਨਹੀਂ, ਉਹਨੂੰ ਮੈਂ ਸਮਝਾ ਦਿੰਦਾ ਵਾ, ਇਦਾਂ ਨਹੀਂ ਗੱਲ ਬਣਨੀ। ਸਰਕਾਰੀ ਸਕੂਲੇ ਪਾ ਦਈਏ ਤੇ ਰੋਜ਼ ਦਾ ਖਰਚਾ ਵਾ, ਕਦੀ ਕਾਪੀਆਂ, ਕਦੀ ਪੈਨ, ਕਦੀ ਕੁਛ, ਇਦਾਂ ਥੋੜੀ ਆ।
ਆਹੋ, ਨਾਲੇ ਉਹਦੀ ਪੜ੍ਹਾਈ ਅਜੇ ਲੰਮਾ ਸਮਾਂ ਚੱਲਣੀ ਆ, ਕੱਲ੍ਹ ਨੂੰ ਸਹੁਰਿਆਂ ਨੂੰ ਪਤਾ ਲੱਗੂਗਾ, ਕੋਈ ਗੱਲਬਾਤ ਹੋਊਗੀ।
ਹਾਂ,
ਜਿੰਨਾ ਮਰਜ਼ੀ ਕੋਈ ਆਪਣੇ ਘਰ ਤਗੜਾ ਹੋਵੇ, ਪਰ ਇੱਕ ਨੂੰਹ ਨੂੰ ਪਿੱਛੇ ਵਾਸਤੇ ਖਰਚਾ ਕੋਈ ਨਹੀਂ ਦਿੰਦਾ ਹੁੰਦਾ।
ਲੋਕਾਂ ਦੇ ਨਹੀਂ ਚੁੱਕਿਆ ਇਹਨਾਂ ਨਾਲ ਲੋਕਾਂ ਦਾ ਕਿਸੇ ਦਾ ਵੀ ਖਰਚਾ।
ਤੁਸੀਂ ਗੱਲ ਕਰ ਲਓ, ਆਵੇ ਅੰਦਰ ਡਈ ਆ ਤਿਆਰ ਤਿਉਰ ਹੋਣ, ਨਾਲੇ ਉਹਨੂੰ ਅੱਡੇ ਤੇ ਕਰ ਆਇਓ।
ਚੱਲ ਜਾਣਾ ਉਹਨੇ?
ਆਹੋ, ਚੱਲ ਜਾਣਾ ਆਂਦੇ।
ਹਾਂ, ਹੋ ਗਈ ਆ ਤਿਆਰ?
ਹਾਂਜੀ ਵੀਰ ਜੀ, ਹੋ ਗਈ, ਤਿਆਰ ਹੀ ਆ।
ਅੱਛਾ, ਬਹਿ ਜਾ। ਨਾ ਗੱਲ ਸੁਣ।
ਹਾਂਜੀ।
ਭਾਬੀ ਤੇਰੀ ਦੱਸਣ ਡਈ ਵੀ ਤੂੰ ਕਹਿਣ ਡਈ ਸੀ ਵੀ ਇਹ ਮੁੰਡੇ ਦਾ ਪੜ੍ਹਾਈ ਦਾ ਖਰਚਾ ਮੈਂ ਦਊਂਗੀ। ਉੱਥੇ ਗੱਲ ਦੱਸਾਂ ਮੈਂ ਤੈਨੂੰ, ਧੀਆਂ ਦਾ ਖਾ ਕੇ ਲੈ ਕੇ ਫੀਸਾਂ ਅਸੀਂ ਤੇ ਲੇਖਾ ਕਿੱਥੇ ਦੇਣਾ?
ਓਹੋ।
ਦੂਸਰੀ ਗੱਲ ਪਤਾ ਕੀ ਆ, ਇਹ ਕੋਈ ਇੱਕ ਦਿਨ ਦਾ ਕੰਮ ਥੋੜੀ ਆ ਪੁੱਤ। ਇਹ ਅਜੇ 7-8 ਸਾਲ ਪੜ੍ਹਨਾ ਮੁੰਡੇ ਨੇ, ਤੇ ਇੰਨੀ ਲੰਬੇ ਖਰਚੇ ਕਿਸੇ ਦੇ ਨਹੀਂ ਉਠਾਏ ਜਾਂਦੇ। ਤੇ ਪੰਜਾਬੀ ਸਕੂਲਾਂ 'ਚ ਨਾਲੇ ਕਿਹੜਾ ਮਾੜਾ ਵਾ? ਪੰਜਾਬੀ ਸਕੂਲਾਂ 'ਚ ਵੀ ਪੜ੍ਹਾਈ ਬੜੀ ਵਧੀਆ ਵਾ।
ਉਹ ਮੈਂ ਉਹ ਮੰਨਦੀ ਗੱਲ ਤੁਹਾਡੀ। ਮੈਂ ਤੇ ਭਾਬੀ ਨੂੰ ਇਹ ਗੱਲ ਆਖੀ ਵੀ ਮੈਂ ਥੋੜਾ ਖਰਚਾ ਦੇ ਜਾਨੀ ਆ। ਮੇਰੀ ਗੱਲ ਤੇ ਸੁਣ ਲਿਓ, ਟੋਕਿਓ ਨਾ। ਤੇ ਚਲੋ ਸਕੂਲ ਦਾ ਬੱਸ ਦਾ ਕਿਰਾਇਆ ਤੇ ਸਕੂਲ ਦੀ ਫੀਸ ਨਿਕਲ ਜਾਊਗੀ, ਤੇ ਬਾਕੀ ਮੈਂ ਜਾ ਕੇ ਜੋਬਨ ਨਾਲ ਸਲਾਹ ਕਰਕੇ ਨਾ ਤੁਹਾਨੂੰ ਫੋਨ ਕਰੂੰਗੀ, ਫੇਰ ਮੁੰਡਾ ਹਟਾਇਓ, ਅਜੇ ਨਾ ਹਟਾਇਓ। ਆਹ।
ਉਹ ਨਹੀਂ, ਅਸੀਂ ਨਹੀਂ ਪੁੱਤ ਲੈ ਸਕਦੇ ਤੇਰੇ ਕੋਲ ਪੈਸੇ।
ਜਦੋਂ ਮੇਰਾ ਭਤੀਆ ਕਮਾਉਣ ਜੋਗਾ ਹੋ ਜਾਊਗਾ ਨਾ, ਤੇ ਕਰ ਲਓ ਮੇਰੀਆਂ ਰੀਝਾਂ ਪੂਰੀਆਂ। ਆਹੋ, ਜੇ ਮਹਾਰਾਜ ਨੇ ਮੈਨੂੰ ਇੰਨੇ ਜੋਗੀ ਕੀਤਾ ਵਾ ਨਾ, ਤੇ ਤੁਸੀਂ ਲਓ ਪੈਸੇ ਚੁੱਪ ਕਰਕੇ।
ਮੈਂ ਨਹੀਂ ਉਹ ਲੈਣੇ, ਮੇਰਾ ਨਹੀਂ ਮਨ ਮੰਨਦਾ।
ਚੱਲ ਤੁਸੀਂ ਨਾ ਲਓ, ਮੈਂ ਭਾਬੀ ਨੂੰ ਫੜਾ ਜਾਣੇ ਆ। ਤੇ ਮੈਨੂੰ ਚੜਾਓ ਬੱਸੇ, ਮੈਂ ਜਾਵਾਂ, ਟਾਈਮ ਹੋਣ ਡਿਆ।
ਬੱਸੇ ਤੇ ਮੈਂ ਤੈਨੂੰ ਚੜ੍ਹਾ ਆਉਣਾ ਵਾ, ਤੇ ਪਰ ਜਦੋਂ ਤੂੰ ਆਪਣੇ ਘਰ ਵਾਲੇ ਨਾਲ ਗੱਲ ਕਰੇਂਗੀ, ਪ੍ਰਾਹੁਣੇ ਨਾਲ।
ਉਹਦਾ ਸੁਭਾਅ ਬੜਾ ਚੰਗਾ ਵੀਰ ਜੀ।
ਉਹ ਚੰਗਾ ਵਾ, ਪਰ ਦਿਲ 'ਚ ਕੀ ਸੋਚੂਗਾ?
ਉਹ ਨਹੀਂ, ਉਹ ਨਹੀਂ ਕੁਛ ਸੋਚਦਾ, ਤੁਸੀਂ ਸੋਚਦੇ ਰਹਿੰਦੇ ਜੇ। ਉਹਨਾਂ ਦਾ ਸੁਭਾਅ ਚੰਗਾ, ਸੱਸ ਆ ਥੋੜੀ ਜੀ।
ਉਹ ਸੱਸ ਨੂੰ ਵੀ ਪਤਾ ਲੱਗ ਜਾਣਾ ਜਦੋਂ ਇੰਨਾ ਲੰਬਾ ਪੜ੍ਹਨਾ ਨਿਆਣੇ ਨੇ 7-8 ਸਾਲ, ਤੇ ਕਦੀ ਪਤਾ ਖੁੱਲ ਜਾਂਦੀ ਹੁੰਦੀ ਆ ਗੱਲ। ਨਾਲੇ ਤੂੰ ਗਈ ਹਾਂ ਗੋਪੀ ਵੱਲ, ਉਹ ਕੀ ਆਂਦਾ?
ਉਹਨੇ ਕੀ ਕਹਿਣਾ ਵਾ, ਉਹ ਤੇ ਮੰਨ ਹੀ ਜਾਊਗਾ। ਪਰ ਜਿਹੜੀ ਸੋਨੀ ਭਾਬੀ ਆ ਨਾ, ਉਹ ਬੜੀ ਤੇਜ਼ ਆ। ਕਹਿੰਦੀ ਸਾਡੇ ਕੋਲ ਸਾਰੀ ਉਮਰ ਦੇ ਖਰਚੇ ਨਹੀਂ ਚੁੱਕੇ ਜਾਂਦੇ, ਬਥੇਰਾ ਕੀਤਾ ਵਾ। ਜੇ ਕਿੱਲਾ ਹੀ ਸਾਡੇ ਕੋਲ, ਕਿੱਲਾ ਉਹਨਾਂ ਕੋਲ ਆ, ਸਾਨੂੰ ਕਿਤੇ ਉੱਪਰੋਂ ਨੀ ਡਿੱਗਣ ਡੇ ਆ, ਉਹ ਰੁੱਖਾਂ ਨੂੰ ਨਹੀਂ ਲੱਗੇ, ਬੜਾ ਹੀ ਕੁਛ ਸੁਣਾਇਆ ਉਹਨੇ।
ਉਹ ਇਸੇ ਕਰਕੇ ਪੁੱਤ ਮੈਂ ਕਹਿੰਦਾ ਵਾਂ ਕਿ ਤੂੰ ਇੰਨਾ ਵਾ ਨਾ ਮਾੜੇ ਸਮਝ ਆਪਣੇ ਭਰਾ ਨੂੰ। ਜਿੰਨੇ ਜੋਗੇ ਹੈਗੇ ਆ ਨਾ ਅਸੀਂ ਕਰੀ ਜਾਣ ਡੇ ਆ, ਪੜ੍ਹਾ ਲਾਂਗੇ ਸਰਕਾਰੀ ਸਕੂਲੇ, ਕੋਈ ਗੱਲ ਨਹੀਂ, ਠੀਕ ਆ? ਤੇ ਜੇ ਤੇ ਏਦਾਂ ਦਾ ਤੂੰ ਖਰਚਾ ਚੁੱਕ ਲੇਗੀ ਤੇ ਮੈਂ ਤੇ ਸਦਾ ਅੱਖ ਮਿਲਾਉਣ ਜੋਗਾ ਨਹੀਂ ਰਹਿਣਾ ਤੇਰੇ ਘਰ ਵਾਲੇ ਨਾਲ। ਅਗਲੇ ਕਹਿਣਾ ਅਸੀਂ ਫਿਰ ਉਹ ਸੋਚੀਦਾ ਕਿਉਂ ਨਹੀਂ, ਬੜੀਆਂ ਗੱਲਾਂ ਨਿਕਲਦੀਆਂ ਹੁੰਦੀਆਂ ਬਾਅਦ ਵਿੱਚ।
ਲੈ, ਏਦਾਂ ਦਾ ਨਹੀਂ ਸੋਚੀਦਾ ਹੋਈਦਾ।
ਕੋਈ ਗੱਲ ਨਹੀਂ, ਇੰਨਾ ਕੁ ਅਸੀਂ ਪੜ੍ਹਾ ਲਾਂਗੇ ਸਰਕਾਰੀ ਸਕੂਲੇ, ਕੋਈ ਗੱਲ ਨਹੀਂ।
ਚਲੋ ਫਿਰ ਮੈਨੂੰ ਤੁਸੀਂ ਛੱਡ ਕੇ ਆਓ, ਮੈਂ ਜਾਵਾਂ, ਫਿਰ ਮੈਂ ਫੋਨ ਕਰਕੇ ਦੱਸੂਗੀ। ਅਜੇ ਮੁੰਡੇ ਨੂੰ ਰਹਿਣ ਦਿਓ। ਭਾਬੀ ਜੀ, ਤੁਸੀਂ ਚਾਹ ਬਣਾ ਕੇ ਬਹਿ ਗਏ, ਮੇਰਾ ਤਾਂ ਜੀ ਨਹੀਂ ਡਿਆ ਕਰਨ।
ਹਾਂ,
ਤੇ ਚਲੋ ਮੈਂ ਚੱਲ।
ਪੀ ਲਾ, ਮੈਂ ਤੇ ਨਹੀਂ ਘੁੱਟ।
ਉਹ ਨਹੀਂ, ਟਾਈਮ ਬੜਾ ਹੋ ਗਿਆ ਵਾ, ਤੇ ਮੈਨੂੰ ਜਾਣ ਦਿਓ ਹੁਣ।
ਲੈ
ਚੱਲ ਠੀਕ ਆ, ਮੇਰੀ ਗੱਲ ਸੁਣ।
ਜਾਣਾ ਸੀ, ਮੈਂ ਚਾਹ ਰੱਖੀ, ਕੱਪਾਂ 'ਚ ਪਾਉਣ ਲੱਗੀ ਸੀ।
ਆਹ ਫੜ ਲਾ ਚੁੱਪ ਕਰਕੇ 5000 ਰੁਪਈਆ ਈ ਓ। ਜੇ ਮੇਰੀ ਭਾਬੀ ਹੋਏਗੀ ਤੇ ਬਥੇਰਾ ਤੁਸੀਂ ਮੇਰਾ ਕਰਦੇ ਜੇ ਤੇ ਕਰਦੇ ਰਹੇ ਜੇ।
ਮੇਰੀ ਗੱਲ ਸੁਣ, ਜਦੋਂ ਘਰੋਂ ਤੁਰੀਏ ਨਾ, ਅਗਲੇ ਗਿਣ ਮਿਣ ਕੇ ਦਿੰਦੇ, ਤੈਨੂੰ ਹਿਸਾਬ ਪੁੱਛਣਗੇ।
ਹੈਗੇ ਆ, ਹੈਗੇ ਆ, ਐਕਸਟਰਾ ਮੈਂ ਰੱਖਦੀ ਆ, ਤੁਹਾਨੂੰ ਪਤਾ ਹੀ ਆ, ਜੋਬਨ ਦੇ ਹੀ ਛੱਡਦਾ ਮੈਨੂੰ ਤੇ ਮੈਂ ਰੱਖ ਛੱਡਦੀ ਹੁੰਨੀ ਆ। ਇਹ ਤੁਸੀਂ ਮੁੰਡੇ ਦਾ ਕਿਰਾਇਆ ਤੇ ਫੀਸਾਂ ਦਓ ਤੇ ਕੋਈ ਨਹੀਂ।
ਫੀਸ ਤੇ ਮੈਂ ਦੇ ਦੂੰਗੀ, ਪਰ ਹੋਵੇ ਨਾ ਮੁੜ ਕੇ ਤੇਰਾ ਵੀਰ ਮੇਰੇ ਦੁਆਲੇ ਹੋਵੇ।
ਨਹੀਂ ਹੁੰਦਾ ਵੀਰ, ਤੂੰ ਚੁੱਪ ਕਰਕੇ ਫੜਾ ਦੇਣੇ, ਵੀਰ ਨੂੰ ਦੱਸਣਾ ਹੀ ਨਹੀਂ। ਚੱਲ ਠੀਕ ਆ, ਹੈਂ, ਧਿਆਨ ਰੱਖਿਓ ਆਪਣਾ ਤੇ ਟੈਨਸ਼ਨ ਨਹੀਂ ਲੈਣੀ।
ਨਹੀਂ, ਕੋਈ ਗੱਲ ਨਹੀਂ।
ਆ ਮੰਮੀ ਹੋਣਾਂ ਨੂੰ ਪਿਆਓ ਚਾਹ। ਚਲੋ ਚੰਗਾ ਮੰਮੀ ਜੀ। ਚੰਗਾ। ਹਾਂ, ਮੈਂ ਜਾਵਾਂ ਫਿਰ।
ਜਾਓ।
ਆਹੋ।
ਚਾਹ ਤੇ ਬਣ ਗਈ ਤੇ ਆਂਦੀ ਜੀ ਨਹੀਂ ਕਰਨ
ਮੇਰਾ ਜੀ ਨਹੀਂ ਕਰਨ ਡਿਆ। ਉਹ ਨਹੀਂ ਮੰਮੀ, ਆ ਵੀਰ ਮੈਨੂੰ ਚੜਾਉਣ ਲੱਗੇ ਆ।
ਆ ਗਿਆ ਵਾ, ਬਣੀ ਆ ਗੱਲ?
ਆਹੋ, ਬਣ ਗਈ।
ਬੜਾ ਟਾਈਮ ਲਾਇਆ।
ਟਾਈਮ ਲੱਗ ਜਾਂਦਾ ਜਦੋਂ ਜਾਈਏ ਕਿਤੇ, 100 ਜਣਾ ਮਿਲ ਜਾਂਦਾ ਉਰੇ ਪਰੇ। ਦਵਿੰਦਰ ਆਈ ਨਹੀਂ ਅਜੇ?
ਦਵਿੰਦਰ ਨੇ ਕਿੱਥੇ ਆਉਣਾ, ਉਹ ਤਾਂ ਰੱਸੇ ਖੁੱਲੇ ਆ, ਆਪੇ ਆ ਜੂਗੀ।
ਫੋਨ ਫਾਨ ਵੀ ਨਹੀਂ ਕੀਤਾ ਉਹਨੇ।
ਉੱਥੇ ਜਾ ਕੇ ਤੈਨੂੰ ਪਤਾ ਕਿ ਕਰਦੀ ਹੁੰਦੀ ਫੋਨ ਉਹ?
ਤੁਹਾਨੂੰ ਨਹੀਂ ਕੀਤਾ?
ਨਾ, ਮੈਨੂੰ ਤੇ ਮੈਂ ਨਹੀਂ ਬੜਾ ਕਰਦੀ ਅੱਗੇ ਕੇ।
ਚੱਲ ਆ ਜਾਂਦੀ, ਕੋਈ ਨਹੀਂ।
ਆਜੂ ਤਕਾਲਾਂ ਨੂੰ।
ਹਾਂ, ਹੁਣ ਪਤਾ ਤਕਾਲਾਂ ਪੈ ਹੀ ਗਈਆਂ, ਹੁਣ ਤਕਾਲਾਂ ਕਿੰਨੀਆਂ ਕੁ ਪੈਣੀਆਂ। ਆਂਦੀ ਤਾਂ ਹੈਗੀ ਸ਼ਾਮਾਂ ਨੂੰ ਮੁੜ
ਆਂਦੀ ਹੋਣੀ ਮੰਮੀ ਰਾਤ ਦੀਆਂ ਲਾ ਹੀ ਲਵੇ ਰੋਟੀ ਪਾਣੀ ਤੇ ਫੇਰ ਜਾਊਂ।
ਇਹ ਨਾ ਹੋਵੇ ਰਹਿ ਹੀ ਪਵੇ ਉੱਥੇ।
ਇਹ ਤਾਂ ਹੁਣ ਤੈਨੂੰ ਪਤਾ ਹੋਣਾ, ਤੇਰੇ ਨਾਲ ਗੱਲ ਹੁੰਦੀ, ਮੇਰੇ ਨਾਲ ਕਿਹੜੀ ਕਰਦੀ ਆ। ਗੱਲ ਸੁਣ, ਮੇਰੀ ਗੱਲ ਦਾ ਤਾਂ ਲੱਗਣਾ ਤੁਹਾਨੂੰ ਗੁੱਸਾ। ਉੱਥੇ ਗਈ ਐ, ਨਿਕਲਦੀ ਨੀ ਗੀ। ਹੈਂ, ਕਿਹੜੇ ਵੇਲੇ ਦੀ ਗਈ ਆ, ਇੱਥੋਂ ਮਨੇਰੇ ਨਿਕਲ ਗਈ, ਉਧਰੋਂ ਆਉਣ ਦਾ ਚੇਤਾ ਨਹੀਂ ਉਹਨੂੰ। ਮਾਪੇ ਆ ਉਹਦੇ ਗਰੀਬ ਆ, ਇਹ ਢੋਆ ਢਵਾਈ ਵਿੱਚ ਹੀ ਵਿੱਚ ਲਾਉਂਦੀ ਰਹਿੰਦੀ, ਤੈਨੂੰ ਨਹੀਂ ਲੱਗਣ ਦਿੰਦੀ ਪਤਾ। ਤੇ ਥੋੜਾ ਜਿਹਾ ਉਹਨੂੰ ਸਮਝਾ ਕੇ ਰੱਖਿਆ ਕਰ।
ਉਹ ਮਾਤਾ, ਐਵੇਂ ਨਾ ਵਹਿਮ ਕਰਿਆ ਕਰ। ਸਾਡੇ ਹੱਥਾਂ ਦੇ ਦਿੱਤੇ, ਮੈਨੂੰ ਕੱਲੇ ਕੱਲੇ ਪੈਸੇ ਦਾ ਹਿਸਾਬ ਦਿੰਦੀ ਆ। ਜੇ ਲੈ ਕੇ ਗਈ ਨਾ ਪੈਸੇ, ਉਹਨੇ ਆ ਕੇ ਮੈਨੂੰ ਬਾਕੀ ਮੈਨੂੰ ਮੋੜਨੇ ਆ। ਤੇ ਦੂਜੀ ਗੱਲ, ਜੇ ਉਹ ਗਰੀਬ ਆ ਨਾ, ਤੇ ਹਰੇਕ ਕੋਈ ਰੋਟੀ ਖਾ ਕੇ ਸੌਂਦਾ ਵਾ, ਭੁੱਖਾ ਨਹੀਂ ਕੋਈ ਸੌਂਦਾ।
ਜੋਬਨ, ਮੈਂ ਇਹ ਨਹੀਂ ਆਂਦੀ ਰੋਟੀ ਖਾਂਦੇ ਆ ਕਿ ਨਹੀਂ ਖਾਂਦੇ, ਸਾਰੇ ਖਾਂਦੇ, ਜਿਹਨੇ ਪੈਦਾ ਕੀਤਾ ਉਹ ਸਾਰਿਆਂ ਨੂੰ ਦਿੰਦਾ ਵਾ।
ਜੇ ਸਾਨੂੰ ਰੱਬ ਨੇ ਦਿੱਤਾ ਨਾ, ਤੇ ਕੋਈ ਗੱਲ ਨਹੀਂ, ਜੇ ਕਿਤੇ ਆਪਣੇ ਉੱਥੇ ਮਾੜਾ ਮੋਟਾ ਗਰਜ ਕਰ ਵੀ ਆਉਂਦੀ ਤੇ ਕੋਈ ਚੱਕਰ ਨਹੀਂ। ਕਿੱਥੇ ਖੜਨੇ ਪੈਸੇ ਨੇ?
ਇਹੋ ਕੁਛ ਮੈਂ ਤੇਰੇ ਕੋਲ ਸੁਣਨਾ ਸੀ, ਤਾਂਹੀਓ ਤੇ ਮੈਂ ਤੁਹਾਨੂੰ ਆਂਦੀ ਨਹੀਂ। ਪਹਿਲੀ ਗੱਲ ਤੇ ਇਹ ਵੀ ਉਹਦੇ ਨਾਲ ਜਾਇਆ ਕਰ, ਉੱਥੇ ਕੀ ਦਿੰਦੀ ਲੈਂਦੀ ਆ ਤੈਨੂੰ ਵੀ ਪਤਾ ਲੱਗੇ। ਨਾਲੇ ਉੱਥੇ ਜ਼ਰੂਰੀ ਥੋੜੀ ਵੀ ਮਹੀਨੇ ਬਾਅਦ ਹੀ ਜਾਣਾ ਵਾ, ਕਿ ਉੱਥੇ ਤੁਰੇ ਰਹਿਣਾ ਵਾ।
ਉਹ ਕੋਈ ਨਹੀਂ ਮਾਤਾ, ਹੁੰਦਾ ਹੀ ਆ ਕੁੜੀਆਂ ਨੂੰ ਮਾੜਾ ਮੋਟਾ ਪਿੱਛੇ ਵੱਲ ਧਿਆਨ।
ਮੈਂ ਇਹ ਨਹੀਂ ਆਂਦੀ ਨਾ ਜਾਵੇ, ਨਾਲ ਜਾਇਆ ਕਰ, ਨਾਲੇ ਪਤਾ ਸੋਰ ਲੱਗਦਾ ਵਾ, ਤੂੰ ਕੱਲੀ ਨੂੰ ਤੋਰ ਦਿੰਨਾ।
ਉਹ ਕੁਛ ਨਹੀਂ ਦੇ ਆਉਂਦੀ ਤੈਨੂੰ, ਉਹ ਸੂਟ ਦੀ ਲੱਗੀ ਆ ਲਿਲਕਣੀ ਜਿਹੀ, ਲੈ ਗਈ ਉਹ ਨਾਲ, ਉਹ ਦੇ ਆਈ ਤੇ ਫੇਰ ਕੀ ਹੋਇਆ? ਕਿੰਨੇ ਸੂਟ ਇੱਥੇ ਆਪਣੇ ਆਪਣੇ ਘਰ ਪਏ ਆ।
ਉਧਰੋਂ ਵੀ ਕਦੀ ਉਹਨੇ ਕੁਛ ਲਿਆਂਦਾ ਵਾ? ਇਧਰੋਂ ਤਾਂ ਲੈ ਜਾਂਦੀ ਆ ਬੰਨ੍ਹ ਬਣਾ ਕੇ।
ਤੈਨੂੰ ਪਤਾ ਹੀ ਉਹਨਾਂ ਦੇ ਹਾਲਾਤਾਂ ਦਾ ਵੀ ਨਹੀਂ ਦੇਣ ਜੋਗੇ ਤੇ ਕਿਉਂ ਆਪਾਂ ਤੰਗ ਕਰਨਾ ਅਗਲੇ ਨੂੰ।
ਜੇ ਉਹ ਨਹੀਂ ਦਿੰਦੇ, ਇਧਰੋਂ ਨਾ ਖੜੇ, ਕਿਉਂ ਇਧਰੋਂ ਖੜਨਾ ਵਾ? ਆਪਣਾ ਹਿਆ ਤੰਗ ਹੋ ਗਿਆ ਤੇ ਉੱਥੇ ਦੇਣਾ, ਖੁੱਲ੍ਹਾ ਹੋ ਗਿਆ ਤੇ ਉੱਥੇ ਦੇਣਾ।
ਚੱਲ ਏਦਾਂ ਕਰ, ਹੁਣ ਰੌਲਾ ਨਾ ਪਾ, ਉਹਦੇ ਆਉਂਦੇ ਨੂੰ ਆਟਾ ਊਟਾ ਗੁੰਨ ਛੱਡ, ਫੇਰ ਆ ਗਈ।
ਇਹਦਾ ਕੋਈ ਹੈਗਾ ਮਤਲਬ? ਅੱਛਾ, ਆਟਾ ਨਿਰਾ ਹੀ ਗੁੰਨਣਾ, ਫੁਲਕੇ ਵੀ ਲਾਹ ਦਿੰਨੀ ਆ, ਬਿਸਤਰਾ ਵੀ ਉਹਦਾ ਲਾ ਦਿੰਨੇ ਆਉਂਦਿਆਂ ਨੂੰ ਮਹਾਰਾਣੀ ਦਾ। ਉਹਨੇ ਆਉਣਾ ਜੂ, ਆਣ ਕੇ ਲੰਮੇ ਪੈ ਜੂਗੀ, ਤੇਲ ਤੂਲ ਤੱਤਾ ਕਰਕੇ ਰੱਖਦੀ ਆ, ਥੱਕੀ ਮੰਦੀ ਆਉਣਾ, ਤੇਲ ਵੀ ਮਲ ਦੂੰ ਲੱਤਾਂ ਨੂੰ।
ਇਹਦੀਆਂ ਲੱਤਾਂ ਨੂੰ ਤੇਲ ਮਲੀ ਜਾਂਦੇ ਆ।
ਮੈਂ ਆ ਗਈ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਕਰਨ ਡਏ ਜੇ?
ਆ ਗਈ ਆ? ਕਦੇ ਟਾਈਮ ਨਾਲ ਇੱਥੋਂ ਤੁਰਦੀ ਆ ਤੇ ਟਾਈਮ ਨਾਲ ਆ ਜਾ ਕਰ, ਅੱਧੀ ਰਾਤ ਵੜਦੀ ਘਰ।
ਉਹ ਮਾਤਾ, ਬੱਸਾਂ ਦੇ ਟਾਈਮ ਹੁੰਦੇ ਆ, ਕੋਈ ਗੱਲ ਨਹੀਂ।
ਆਹੋ।
ਹੁਣ ਆਖਰੀ ਬੱਸ ਆ ਗਈ, ਆ ਗਈ, ਕੋਈ ਗੱਲ
ਰਹਿ ਪਈ।
ਤਾਂਹੀਓ ਤੇ ਮੈਂ ਆਖਿਆ ਸੀ ਮੋਟਰਸਾਈਕਲ ਤੇ ਜਾਇਆ ਕਰ ਤੇ ਮੋਟਰਸਾਈਕਲ ਤੇ ਆਇਆ ਕਰੋ।
ਉਹ ਮੈਨੂੰ ਹੋਰ ਵੀ ਕੰਮ ਹੁੰਦੇ ਹੁਣ।
ਜ਼ਮਾਨੇ ਤੈਨੂੰ ਪਤਾ ਕਿੰਨੇ ਖਤਰਨਾਕ ਵਾ।
ਲੈ।
ਤੂੰ ਸੁਣਾ, ਠੀਕ ਠਾਕ ਸਾਰੇ ਹੋ?
ਹਾਂਜੀ, ਠੀਕ ਠਾਕ ਆ।
ਭਾਬੀ ਹੋਣੀ, ਭਰਾ ਹੋਣੀ।
ਹੋ ਕੇ ਬੈਠੇ ਜੇ?
ਮੈਂ ਸ਼ਹਿਰ ਗਿਆ ਸੀ ਮਾੜਾ ਜਿਹਾ।
ਅੱਛਾ ਅੱਛਾ।
ਮੈਂ ਸਵੇਰ ਦਾ ਨਿਕਲਿਆ, ਹੁਣੇ ਆਇਆ ਹੀ ਆ।
ਹਾਂ, ਭਾਬੀ ਹੁਣੀ ਸਭ ਠੀਕ ਠਾਕ ਆ।
ਅੱਛਾ ਅੱਛਾ।
ਹਾਂ। ਮੰਮੀ, ਰਾਜਵੀਰ?
ਰਾਜਵੀਰ ਸਕੂਲੋਂ ਆਇਆ ਤੇ ਘੱਲਤਾ ਟਿਊਸ਼ਨ ਤੇ, ਹੋਰ ਤੈਨੂੰ ਮੈਂ ਥੋੜੀ ਉਡੀਕਦੀ ਰਹਿਣਾ ਸੀ। ਵੀ ਆਊਗੀ ਤੇ ਘੱਲੂਗੀ।
ਲੈ ਮੰਮੀ, ਤੁਹਾਡੇ ਵਾਲੀ ਵੀ ਨਾ ਹੱਦ ਹੀ ਹੋ ਗਈ ਆ। ਜੇ ਮੈਂ ਚਲੀ ਜਾਨੀ ਆ ਤੇ ਤੁਸੀਂ ਘੜੂਸਾਂ ਛੱਡੀ ਜਾਣੀਆਂ ਵਾ। ਇਹ ਨਾ ਕੰਮ ਛੱਡਿਓ ਕਿਤੇ। ਕਿਤੇ ਭੈਣ ਭਰਾ ਕੋਲ ਜਾਣਾ ਵੀ ਪੈ ਹੀ ਜਾਂਦਾ ਵਾ।
ਕਿੱਡਾ ਤੂੰ ਰਾਜਵੀਰ ਲਈ ਲੈ ਕੇ ਆਈ ਆ ਕੋ ਖਾਣ ਨੂੰ।
ਉਹ ਮਾਤਾ, ਪਿਆ ਖਾਣ ਨੂੰ।
ਇਧਰੋਂ ਤੂੰ ਇਧਰੋਂ ਲੱਦ ਪਲੱਦ ਕੇ ਲੈ ਗਈ, ਉਧਰੋਂ ਵੇਲਾ ਖਾਲੀ ਆਈ, ਲਿਆਂਦਾ ਕੋਈ ਲਿਫਾਫਾ ਨਾ ਹੱਥ 'ਚ? ਰਾਹ 'ਚ ਕੁਛ ਨਹੀਂ ਆ।
ਘਰ ਕੀ ਨਹੀਂ।
ਇੱਥੋਂ ਲੈ ਗਈ ਲੱਦ ਕੇ ਉਹਨਾਂ ਦਾ ਜੋ ਖਾਣ ਵਾਲਾ ਨਿਆਣਿਆਂ ਦਾ ਤੇ ਆਪ ਖਾਲੀ ਆ ਗਈ ਹੁਣ।
ਹੱਦ ਹੀ ਵਾਲੀ ਗੱਲ ਤੇਰੀ ਵੀ। ਉਹ ਮਾਤਾ, ਕਈ ਵੇਲੇ ਠੰਡੀ ਵੀ ਰਿਹਾ ਕਰ, ਗਰਮੀ ਰਹਿੰਦੀ ਜਦੋਂ ਆਉਂਦੀ ਹੈ।
ਵੇ ਭੜਪੂੰਜਾ ਜਿਹਾ ਕਿੱਦਾਂ ਮਗਰੇ ਗਿਆ ਈ, ਸ਼ੈਂਤ ਮਾਰ ਲਈ ਉਹਨੇ। ਮੇਰੀਆਂ ਗੱਲਾਂ ਤਾਂਹੀਓ ਇਹਨਾਂ ਨੂੰ ਚੁੱਭਦੀਆਂ ਵਾ ਕਿ ਏਦਾਂ ਆਂਦੀ ਆ ਮਾਤਾ। ਮੈਂ ਵੀ ਮਾਤਾ ਤੋਂ ਆ ਨੀ, ਲਟਾਈ ਜਾਓ, ਮਗਰ ਉਹਦੇ ਲੱਗਾ ਲੱਗਾ ਰਵੇ, ਇਹਨੇ ਪਛਤਾਉਣਾ ਬਾਅਦ ਚ।